ਅੱਜ ਮੈਂ ਚਾਹੇ ਸਿਪਾਹੀ ਹਾਂ, ਕੋਈ ਗਿਲਾ ਨਹੀਂ ਰਹੂਗਾ ਪਾਰਟੀ ਦੇ ਵਿੱਚ, ਪਰ ਅੱਜ ਜਿਹੜੀਆਂ ਉਹਨਾਂ ਚੀਜ਼ਾਂ ਨੂੰ ਫਲ ਪੈਣ ਲੱਗਿਆ, ਭਗਵੰਤ ਮਾਨ ਸਾਹਿਬ ਦੇ ਵਾਗਡੋਰ ਦੇ ਵਿੱਚ ਪੰਜਾਬ ਬਹੁਤ ਵਧੀਆ ਤਰੱਕੀ ਤੇ ਚੱਲ ਰਿਹਾ। ਤਾਂ ਇਸ ਕਰਕੇ ਮੈਂ ਚਾਹੇ ਕਿਤੇ ਵੀ ਖੜਾ ਰਵਾਂ ਤੇ ਮੈਨੂੰ ਮਾਣ ਆ ਆਪਣੇ ਆਪ ਪਾਰਟੀ ਤੇ।
ਸਾਡੇ ਪਿਆਰਾ ਸਿੰਘ ਜੀ ਬੱਧਨੀ, ਜੋ ਕਿ ਬਹੁਤ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਨਾਲ ਜੁੜੇ ਹੋਏ ਆ, ਇਹਨਾਂ ਨੇ ਕਦੇ ਕਿਸੇ ਤੋਂ ਕੁਝ ਨਹੀਂ ਮੰਗਿਆ ਅੱਜ ਤੱਕ। ਪਿਛਲੀ ਵਿਧਾਨ ਸਭਾ ਦੇ ਚੋਣਾਂ ਦੇ ਵਿੱਚ ਇਹਨਾਂ ਨੇ ਟਿਕਟ ਦੇ ਭਾਵੇਂ ਪੱਕੇ ਦਾਅਵੇਦਾਰ ਸੀਗੇ, ਪਰ ਫਿਰ ਵੀ ਜਦੋਂ ਟਿਕਟ ਪਾਰਟੀ ਨੇ ਜਿਹਨੂੰ ਵੀ ਦੇ ਦਿੱਤੀ, ਇਹ ਪਾਰਟੀ ਦਾ ਹੁਕਮ ਮੰਨ ਕੇ ਪਾਰਟੀ ਦੇ ਨਾਲ ਤੁਰੇ ਔਰ ਦਿਨ ਰਾਤ ਇੱਕ ਕਰਕੇ ਪਾਰਟੀ ਵਰਕਰਾਂ ਦੇ ਨਾਲ ਜਿੱਥੇ ਵੀ ਡਿਊਟੀ ਲੱਗੀ, ਉੱਥੇ ਇਹਨਾਂ ਨੇ ਸੇਵਾ ਕੀਤੀ ਹੈ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਐਸੀ ਸ਼ਖਸੀਅਤ ਦੇ ਨਾਲ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਮਾਜ ਦੀ ਸੇਵਾ ਕੀਤੀ ਆ ਔਰ ਹੁਣ ਜਿੱਦਾਂ ਵਾਹਿਗੁਰੂ ਦੀ ਕਿਰਪਾ ਹੋਊਗੀ, ਆਉਣ ਵਾਲੇ ਦਿਨਾਂ ਦੇ ਵਿੱਚ ਐਜ਼ ਏ ਜਿਹੜਾ ਐਮਪੀ ਦੀ ਟਿਕਟ ਦੇ ਲਈ ਮੋਗਾ ਤੋਂ ਆਮ ਆਦਮੀ ਪਾਰਟੀ ਜਿਹੜੀ ਹੈ ਚੂਜ਼ ਕਰ ਰਹੀ ਹੈ, ਸਾਡੀ ਮੁਰਾਦ ਆ ਪਿਆਰਾ ਸਿੰਘ ਬੱਧਨੀ ਜੀ ਦੇ ਨਾਲ। ਬੱਧਨੀ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੇ ਰਾਹੀਂ ਮੈਂ ਸਾਡੇ ਆਮ ਪਬਲਿਕ ਨੂੰ ਰੂਬਰੂ ਹੋਣ ਜਾ ਰਿਹਾ।
ਸਰ, ਭਗਵੰਤ ਮਾਨ ਜੀ ਦੀ ਉਹ ਸੋਚ ਜਿਹਨੇ 2 ਸਾਲਾਂ ਦੇ ਵਿੱਚ ਹੀ ਪੰਜਾਬ ਦਾ ਨਕਸ਼ਾ ਬਦਲ ਕੇ ਰੱਖਤਾ, ਪੰਜਾਬ ਦਾ ਹਰ ਸ਼ਹਿਰੀ ਜਿਹੜਾ ਆਮ ਆਦਮੀ ਆ ਜਿਹੜਾ, ਉਹਨੂੰ ਅੱਜ ਸਕੂਨ ਮਿਲਿਆ, ਉਹਨੂੰ ਅੱਜ ਖੁਸ਼ੀ ਹੁੰਦੀ ਆ ਕਿ ਅਸੀਂ ਇੱਕ ਇਮਾਨਦਾਰ ਸਰਕਾਰ ਲੈ ਰਹੇ ਹਾਂ ਔਰ ਉਸੇ ਨੀਤੀਆਂ ਨੂੰ ਲੈ ਕੇ ਤੁਸੀਂ ਜਾ ਰਹੇ ਹੋ ਆਪਣੀ ਕਿਸਮਤ ਅਜ਼ਮਾਉਣ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਨਾ ਇਹਦੇ ਵਿੱਚ ਇੱਕ ਚੀਜ਼ ਬਹੁਤ ਕਾਊਂਟ ਕਰਦੀ ਹੈ, ਜੋ ਤੁਸੀਂ ਗੱਲ ਕਹੀ ਭਗਵੰਤ ਮਾਨ ਦੀ ਸੋਚ, ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨ ਸਾਹਿਬ ਸੀਐਮ ਸਾਹਿਬ, ਉਹਨਾਂ ਦੀ ਨੀਅਤ ਅੱਛੀ ਹੈ। ਇੱਕ ਕਿਸੇ ਵੀ ਸਟੇਟ ਨੂੰ, ਕਿਸੇ ਵੀ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਜਿਹੜਾ ਉਹ ਲੀਡਰ ਆ, ਅਗਰ ਉਹਦੀ ਸੋਚ ਅੱਛੀ ਆ, ਇਮਾਨਦਾਰ ਆ, ਤਾਂ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ। ਆਮ ਆਦਮੀ ਪਾਰਟੀ ਦੇ ਜਿਹੜੇ ਜੁੜੇ ਹੋਏ ਲੋਕ ਆ, ਉਹ ਵੀ ਕਿਤੇ ਨਾ ਕਿਤੇ ਇਹੋ ਹੀ ਹਿਰਦਾ ਲੈ ਕੇ ਚੱਲੇ ਆ, ਇਮਾਨਦਾਰੀ ਦੀ ਸੋਚ ਵੀ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ, ਇੰਡੀਆ ਨੂੰ ਬਚਾਉਣਾ, ਤੇ ਅੱਜ ਉਸੇ ਦਾ ਰਿਜ਼ਲਟ ਸਾਹਮਣੇ ਆ।
ਸਰ, ਬੜੀਆਂ ਘਾਲਾਂ ਘਾਲੀਆਂ ਤੁਸੀਂ, ਬੜੀ ਮਿਹਨਤ ਕੀਤੀ ਆ, ਆਮ ਆਦਮੀ ਪਾਰਟੀ ਦੇ ਉਹ ਵਲੰਟੀਅਰ ਰਹੇ ਹੋ ਜਿਨ੍ਹਾਂ ਨੇ ਮੁੜ ਤੋਂ ਆਮ ਆਦਮੀ ਦਾ ਝੰਡਾ ਚੁੱਕਿਆ ਸੀਗਾ ਔਰ ਲੰਬਾ ਸਮਾਂ ਹੋ ਗਿਆ। ਔਰ ਭਗਵੰਤ ਮਾਨ ਜੀ ਜਿਹੜੇ ਆਪਣੇ ਪੁਰਾਣੇ ਵਰਕਰਸ ਹੁੰਦੇ ਆ, ਪੁਰਾਣਾ ਜਿਹੜੇ ਲੋਕ ਹੁੰਦੇ ਆ, ਉਹਨਾਂ ਨੂੰ ਹਮੇਸ਼ਾ ਨਵਾਜਦੇ ਆ, ਖੁਸ਼ੀਆਂ ਦੇ ਦੇ ਕੇ, ਘਰੇ ਬੈਠਿਆਂ ਨੂੰ ਖੁਸ਼ੀਆਂ ਆ ਜਾਂਦੀਆਂ, ਕੀ ਕਹਿਣਾ ਚਾਹੋਗੇ?
ਇਹ ਵੀ ਇਹ ਤਕਦੀਰ ਦੀ ਗੱਲ ਹੁੰਦੀ ਆ, ਪਰ ਮੈਂ ਜਿੱਥੋਂ ਤੱਕ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਪਾਰਟੀ ਤੇ, ਕਿਉਂਕਿ ਮੈਂ ਲੰਬੇ ਸਮੇਂ ਤੋਂ ਤਕਰੀਬਨ 2013 ਤੋਂ ਕੰਮ ਕਰ ਰਿਹਾ। ਕਿੰਨੇ ਇਲੈਕਸ਼ਨ ਮੈਂ ਆਪਦੇ ਹੱਥੀਂ, ਚਾਹੇ ਉਹ 2019 ਵਾਲੇ ਦੇ ਵਿੱਚ ਮੈਂ ਕੰਪੇਨ ਮੈਨੇਜਰ ਰਿਹਾ ਹੋਵਾਂ, ਚਾਹੇ ਸਾਡੇ ਜਿਹੜੇ ਮੌਜੂਦਾ ਹਲਕਾ ਐਮਐਲਏ ਆ, ਇਹਨਾਂ ਦੀ ਵੀ ਕੰਪੇਨ ਇੰਚਾਰਜ ਰਿਹਾ।
ਤੇ ਮੇਰੇ ਕੋਲੇ ਵੱਖ-ਵੱਖ ਅਹੁਦੇ ਰਹੇ। ਮੈਂ ਤਕਰੀਬਨ 2 tenure vice president Punjab SC wing ਰਿਹਾ, ਹੁਣ ਵੀ ਮੌਜੂਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਮੋਗਾ ਜ਼ਿਲ੍ਹੇ ਦਾ ਐਸਸੀ ਵਿੰਗ ਦਾ। ਵੱਖ-ਵੱਖ ਅਹੁਦਿਆਂ ਤੇ ਰਿਹਾ ਮੈਂ ਤੇ ਇੱਕ ਸੋਚ ਲੈ ਕੇ ਚੱਲੇ ਸੀਗੇ ਕਿ ਪੰਜਾਬ ਨੂੰ ਜਿਹੜਾ ਆ ਸੰਤਾਪ ਭੋਗ ਰਿਹਾ ਤੇ ਜੇ ਅਸੀਂ ਜੰਗ ਲੜਾਂਗੇ ਤਾਂ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੰਜਾਬ ਨੂੰ ਇਸ ਕੰਢਿਆਂ ਤੇ ਲਿਆ ਖੜਾ ਕੀਤਾ, ਇਸ ਬਰੂਹਾਂ ਤੇ ਲਿਆ ਖੜਾ ਕੀਤਾ, ਕਿਤੇ ਨਾ ਕਿਤੇ ਇਹਨਾਂ ਨੂੰ ਉਖਾੜ ਸਿੱਟਾਂਗੇ। ਅੱਜ ਮੈਂ ਚਾਹੇ ਸਿਪਾਹੀ ਹਾਂ, ਕੋਈ ਗਿਲਾ ਨਹੀਂ ਰਹੂਗਾ ਪਾਰਟੀ ਦੇ ਵਿੱਚ, ਪਰ ਅੱਜ ਜਿਹੜੀਆਂ ਉਹਨਾਂ ਚੀਜ਼ਾਂ ਨੂੰ ਫਲ ਪੈਣ ਲੱਗਿਆ ਭਗਵੰਤ ਮਾਨ ਸਾਹਿਬ ਦੇ ਵਾਗਡੋਰ ਦੇ ਵਿੱਚ ਪੰਜਾਬ ਬਹੁਤ ਵਧੀਆ ਤਰੱਕੀ ਤੇ ਚੱਲ ਰਿਹਾ। ਤਾਂ ਇਸ ਕਰਕੇ ਮੈਂ ਚਾਹੇ ਕਿਤੇ ਵੀ ਖੜਾ ਰਵਾਂ ਤੇ ਮੈਨੂੰ ਮਾਣ ਆ ਆਪਣੇ ਆਪ ਪਾਰਟੀ ਤੇ, ਪਾਰਟੀ ਜੋ ਕਰੂਗੀ ਬਹੁਤ ਵਧੀਆ। ਲੋਕਾਂ ਦਾ ਜਾਂ ਲੀਡਰਾਂ ਦਾ, ਆਪੋਜੀਸ਼ਨ ਦਾ ਇਹ ਕਹਿਣਾ ਸੀ ਕਿ ਇਹ 2 ਮਹੀਨੇ ਤੋਂ ਜ਼ਿਆਦਾ ਨਹੀਂ ਦੇ ਪਾਉਣਗੇ। ਜਦੋਂ ਪਹਿਲੀ ਵਾਰੀ ਆਮ ਆਦਮੀ ਪਾਰਟੀ ਦਿੱਲੀ 'ਚ ਜਿੱਤੀ ਆ 28 ਸੀਟਾਂ ਲੈ ਕੇ, ਤਾਂ ਉਸ ਸਮੇਂ ਕਹਿੰਦੇ ਸੀ ਕਿ ਇਹ ਬਸ ਥੋੜ੍ਹੀ ਦੇਰ ਚੱਲਣਗੇ, ਪਰ ਕਿਵੇਂ ਨਾ ਕਿਵੇਂ ਅਲਾਇੰਸ ਜਿਹੜਾ ਟੁੱਟ ਗਿਆ ਸੀ ਕਾਂਗਰਸ ਨਾਲ ਤੇ ਕਹਿੰਦੇ ਜੀ ਭਗੌੜੇ ਹੋਣੇ ਆ ਨਹੀਂ ਸਕਦੇ। ਤੇ ਦੁਬਾਰਾ ਦੇਖੋ ਕਿੰਨੀ ਮੈਜੋਰਟੀ ਲੈ ਕੇ ਦੁਬਾਰਾ ਫਿਰ ਵਾਪਸ ਆਏ, ਤੇ ਫਿਰ ਕਹਿਣਗੇ ਵੀ ਇਹ ਝਾੜੂ ਤਾਂ ਹੁਣ ਖਿੱਲਰ ਗਿਆ ਜੀ, ਬਾਹਲੀ ਦੇ ਗਲਤੀ ਨਾਲ ਆ ਗਿਆ, ਦੁਬਾਰਾ ਨਹੀਂ ਆਊਗਾ। ਉਸ ਤੋਂ ਬਾਅਦ ਦੇਖੋ ਅਸੀਂ ਪੰਜਾਬ 'ਚ 20 ਸੀਟਾਂ ਲੈ ਕੇ ਆਏ, ਤਾਂ ਕਹਿੰਦੇ ਸੀ 20 ਆ ਗਈਆਂ ਤੇ ਇਹਦੋਂ ਅੱਗੇ ਨਾਲ ਅੱਗੇ ਜ਼ੀਰੋ ਹੀ ਲੱਗਣੀ ਆ। ਤੇ ਉਦੋਂ ਬਾਅਦ ਫਿਰ ਅਸੀਂ ਦੇਖੋ 92 ਸੀਟਾਂ ਲੈ ਕੇ ਆਏ ਆ। ਤੇ ਲੋਕ ਤਾਂ ਜਿਹੜੇ ਆਪੋਜੀਸ਼ਨ ਸੀ ਨਾ, ਜਿਹੜੇ ਸਾਨੂੰ ਨਹੀਂ ਦੇਖਣਾ ਚਾਹੁੰਦੇ ਸੀ, ਤੇ ਉਹਨਾਂ ਦੇ ਮੂੰਹ ਤੇ ਇਹ ਕਰਾਰਾ ਤਮਾਚਾ ਜੀ। ਤੇ ਫਿਰ ਬਿਜਲੀ ਦੀ ਗੱਲ ਕਰਦੇ ਸੀ ਵੀ ਇੱਕ ਦੀ ਭਗਵੰਤ ਮਾਨ ਜੀ ਨੇ ਪਿੱਛੇ ਦੱਸਿਆ ਕਿ 31 ਦਸੰਬਰ ਤੱਕ ਜੋ ਬਿਜਲੀ ਦਾ ਪੈਂਡੈਂਸੀ ਸੀਗੀ ਉਹ ਸਾਰੇ ਦੇ ਸਾਰੇ ਫੰਡ ਉਹਨਾਂ ਨੂੰ ਮੁਹੱਈਆ ਕਰ ਚੁੱਕੇ ਆ। ਤਾਂ ਇਸ ਕਰਕੇ ਬਿਜਲੀ ਦੀ ਜਿਹੜੀ ਸਬਸਿਡੀ ਲੋਕਾਂ ਨੂੰ ਦਿੱਤੀ ਆ, ਉਹਦੇ ਵਿੱਚ ਸਾਨੂੰ ਦੇਣ 'ਚ ਕੋਈ ਇਤਰਾਜ਼ ਨਹੀਂ। ਇਹ ਲੋਕਾਂ ਦਾ ਪੈਸਾ ਤੇ ਜੇ ਲੋਕਾਂ 'ਚ ਵੰਡ ਦਈਏ ਤੇ ਦੇਖੋ ਪਹਿਲਾਂ ਜਿੰਨੇ ਮਿਨਿਸਟਰ ਆ ਸਾਰਿਆਂ ਨੂੰ ਬਿਜਲੀ ਫ੍ਰੀ ਜਾਂਦੀ ਹੈ ਉੱਥੇ ਬੈਠੇ ਸੰਸਦ ਦੇ ਵਿੱਚ ਆ, ਚਾਹੇ ਵਿਧਾਨ ਸਭਾ ਦੇ ਵਿੱਚ, ਤੇ ਫਿਰ ਆਮ ਲੋਕਾਂ ਨੂੰ ਕਿਉਂ ਨਹੀਂ ਦਿੱਤੀ ਜਾ ਸਕਦੀ? ਕਿਉਂਕਿ ਲੋਕਾਂ ਦਾ ਪੈਸਾ ਤੇ ਲੋਕਾਂ 'ਚ ਵੰਡਤਾ, ਇਹਦੇ ਵਿੱਚ ਕੋਈ ਗੁਨਾਹ ਨਹੀਂ ਹੈ। ਜੇ ਸਾਡੇ ਲੋਕ ਸੌਖੇ ਹੋਣਗੇ ਤਾਂ ਹੀ ਸੂਬਾ ਸਾਡਾ ਖੁਸ਼ਹਾਲ ਹੋਊਗਾ।
ਸਰ, ਜਿਸ ਤਰੀਕੇ ਦੇ ਨਾਲ ਅੱਜ ਆਪਾਂ ਦੇਖਿਆ ਕਿ ਵੱਡੇ ਵੱਡੇ ਘਰਾਂ ਦੇ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ 'ਚ ਪਾਉਣੇ ਸ਼ੁਰੂ ਕਰਤੇ ਉਹਨਾਂ ਨੇ, ਔਰ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਮਾਈਂਡ ਸੀਗਾ ਕਿ ਮੈਂ ਸਰਕਾਰੀ ਸਕੂਲਾਂ ਨੂੰ ਇਹੋ ਜਿਹੇ ਸਕੂਲ ਬਣਾਦਾ ਵੀ ਲੋਕਾਂ ਦੇ ਰੂਹ ਖੁਸ਼ ਹੋ ਜੇ, ਔਰ ਇਹ ਲੱਗਿਆ ਹੋਇਆ ਹਰ ਚੀਜ਼ ਦੇ ਉੱਤੇ। ਆਪਾਂ ਦੇਖ ਲਿਆ ਪ੍ਰਿੰਸੀਪਲਾਂ ਨੂੰ ਬਾਹਰਲੇ ਟੂਰ ਕਰਾਏ ਆ, ਉਹਨਾਂ ਨੂੰ ਕੋਸ਼ਿਸ਼ ਆ ਉਹਨਾਂ ਦੀ ਕਿ ਉਹਨਾਂ ਦੇ ਵਿੱਚ ਮੈਂਟਲੀ ਉਹ ਹਾਈ ਹੋ ਜਾਣ, ਉਸ ਤਰੀਕੇ ਦੇ ਨਾਲ ਉਹ ਚੀਜ਼ਾਂ ਫੋਲੋ ਕਰਨ ਲੱਗ ਜਾਣ। ਸਕੂਲਾਂ ਦੇ ਵਿੱਚ ਆਨਲਾਈਨ ਸਟੱਡੀ ਜਿਹੜੀ ਹੈਗੀ ਆ ਪੂਰੀ ਕਰਤੀ ਆ, ਸਮਾਰਟ ਕਲਾਸਾਂ ਬਣਾਤੀਆਂ ਉਹਨੇ। ਉਹਦਾ ਮਨ ਇਹ ਆ ਭਗਵੰਤ ਮਾਨ ਦਾ ਕਿ ਮੈਂ ਪੰਜਾਬ ਦਾ ਨਕਸ਼ਾ ਇੱਕ ਐਸਾ ਨਕਸ਼ਾ ਬਣਾਉਂਗਾ ਔਰ ਉਹਦੇ ਵਿੱਚ ਤੁਹਾਨੂੰ ਉਹਦਾ ਫਾਇਦਾ ਮਿਲ ਜਾਣਾ। ਪਿਆਰਾ ਸਿੰਘ ਜੀ, ਤੁਸੀਂ ਮਤਲਬ ਇਹ ਐਜ਼ ਅ ਕੈਂਡੀਡੇਟ ਲੜ ਰਹੇ ਹੋ, ਔਰ ਸਭ ਤੋਂ ਵੱਡੀ ਗੱਲ ਆ ਉਹਨੇ ਜਿੰਨੇ ਵੀ ਬੈਕਵਰਡ ਲੋਕ ਜਿਨ੍ਹਾਂ ਦੇ ਵਿੱਚ ਬਹੁਤ ਵੱਡੀਆਂ ਹਲੇ ਖਾਮੀਆਂ ਹੈਗੀਆਂ, ਉਹਨੂੰ ਪਤਾ ਭਗਵੰਤ ਮਾਨ ਨੂੰ ਕਿ ਮੈਂ ਵੀ ਉਹ ਵੀ ਇੱਕ ਇੱਕ ਚੀਜ਼ ਕਰ ਕਰਕੇ ਹਰੇਕ ਚੀਜ਼ ਦੇ ਉੱਤੇ ਜਾਣਾ।
ਦੇਖੋ ਜੀ, ਮੇਰਾ ਨਾ ਐਜੂਕੇਸ਼ਨ ਡਿਪਾਰਟਮੈਂਟ ਨਾਲ ਬੜਾ ਸਿੱਧਾ ਜਿਹਾ ਰਾਬਤਾ, ਕਿਉਂਕਿ ਮੇਰੇ ਮਿਸਿਜ ਵੀ ਕਿਸੇ ਪ੍ਰਾਇਮਰੀ ਸਕੂਲ ਦੇ HT ਨੇ, ਹੈਡ ਟੀਚਰ ਨੇ, ਤੇ ਉਹ ਕਹਿੰਦੇ ਇੰਨਾ ਫੰਡ ਸਾਡੇ ਕੋਲੋਂ ਆ ਰਿਹਾ ਨਾ, ਅਸੀਂ ਇੱਕ ਫੰਡ ਨੂੰ ਹਲੇ ਯੂਟੀਲਾਈਜ਼ ਨਹੀਂ ਕਰ ਰਹੇ ਤੇ ਪਿੱਛੋਂ ਆ ਜਾਂਦਾ, ਚਾਰ ਦੀਵਾਰੀ ਲਈ ਆ ਗਿਆ, ਬਿਲਡਿੰਗਾਂ ਲਈ ਆ ਗਿਆ, ਬੱਚਿਆਂ ਦੀ ਕਲਾਸਰੂਮ ਲਈ ਆ ਗਿਆ। ਕਿ ਭਗਵੰਤ ਮਾਨ ਸਰਕਾਰ ਆ ਜਿਹੜੀ, ਇਹ ਫੰਡ ਪ੍ਰਾਇਮ ਸਕੂਲਾਂ ਨੂੰ ਨਾ ਬਹੁਤ ਦੇਰੀ ਤੇਰੀ ਆਉਂਦੇ ਆ। ਤਾਂ ਇਸ ਕਰਕੇ ਜਿੰਨੇ ਉੱਥੋਂ ਦੇ ਮੁਲਾਜ਼ਮ ਆ, ਮੈਂ ਤੁਹਾਨੂੰ ਉੱਥੋਂ ਮਸੀਤਾਂ ਦੀ ਗੱਲ ਹੀ ਦੱਸਦਾ, ਇੱਕ ਲੜਕਾ ਉਦੋਂ ਇਲੈਕਸ਼ਨ ਹੀ ਹੋਏ ਸੀ ਤੇ ਉਹ ਨਾ ਕਹਿੰਦਾ ਸੀ ਮੈਂ ਮਾਯੂਸ ਹੋ ਗਿਆ ਵੀ ਸਾਨੂੰ ਕਿਸੇ ਨੇ ਪੱਕਾ ਨਹੀਂ ਕੀਤਾ, ਮੈਂ ਟਿਕਟ ਕਟਾ ਲਈ, ਬਾਹਰ ਚੱਲਿਆ। ਤੇ ਉਹ ਮਿਸਿਸ ਦੇ ਨਾਲ ਸੀ ਕੁਲੀਗ ਟੀਚਰ, ਮੈਂ ਉਹਨੂੰ ਕਿਹਾ ਤੂੰ 2 ਮਹੀਨੇ ਰੁਕ ਜਾ, ਸਰਕਾਰ ਆ ਲੈਣ ਦੇ। ਸਰਕਾਰ ਆ ਗਈ, ਉਹਨੇ ਟਿਕਟ ਕਟਾਈ ਹੋਈ ਫੋਰਨ ਕੰਟਰੀ ਦੀ ਵਾਪਸ ਕੀਤੀ। ਤੇ ਇਸ ਵਕਤ ਚਲੋ ਖੈਰ ਉਹਨਾਂ ਦਾ ਜੋ ਭਗਵੰਤ ਮਾਨ ਸਾਹਿਬ ਕਰ ਰਹੇ ਆ, ਤੁਸੀਂ ਹਰ ਰੋਜ਼ ਹੀ ਦੇਖ ਲਓ ਕਿੰਨੇ ਬੱਚਿਆਂ ਨੂੰ ਅਪਾਇੰਟਮੈਂਟ ਲੈਟਰ ਜਾਂ ਜਿਹੜੇ ਕੱਚੇ ਆ ਉਹਨਾਂ ਨੂੰ ਪੱਕੇ ਕਰਨ ਦੇ ਲੈਟਰ ਦਿੱਤੇ ਜਾ ਰਹੇ ਆ, ਤੇ ਹਰ ਰੋਜ਼ ਹੀ ਐਡਵਰਟਾਈਜ਼ਮੈਂਟ ਕਰ ਰਹੀ ਆ। ਇਹ ਇੱਕ ਖੁਸ਼ਹਾਲੀ ਦਾ ਪ੍ਰਤੀਕ ਹੀ ਆ। ਮਾਨ ਸਾਹਿਬ ਲੱਗੇ ਹੋਏ ਆ, ਉੱਪਰ ਸਾਡੇ ਕੇਜਰੀਵਾਲ ਸਾਹਿਬ ਲੱਗੇ ਹੋਏ ਆ, ਤੇ ਥੱਲੇ ਅਸੀਂ ਛੋਟੇ ਛੋਟੇ ਸਿਪਾਹੀ ਰਲ ਕੇ ਉਹ ਜੰਗ ਦੇ ਵਿੱਚ ਜਿੰਨਾ ਯੋਗਦਾਨ ਹੋ ਸਕਦਾ ਪਾ ਰਹੇ ਆ।
ਪਿਆਰਾ ਸਿੰਘ ਜੀ, ਤੁਸੀਂ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਚਿੱਟੀ ਚਾਦਰ ਜਿਹੜੀ ਹੈਗੀ ਆ ਉਹਨੂੰ ਉਸ ਤਰੀਕੇ ਨਾਲ ਹੀ ਬਰਕਰਾਰ ਰੱਖਿਆ, ਆਪਦੇ ਕੋਲੋਂ ਲੋਕਾਂ ਦੇ ਪੈਸੇ ਲਾਏ, ਕਿਉਂਕਿ ਆਮ ਆਦਮੀ ਪਾਰਟੀ ਇੱਕ ਐਸੀ ਆ ਜਿਹਦੇ 'ਚ ਜਿਹੜੇ ਸਿਪਾਹੀ ਨੇ ਇਹਦੇ, ਉਹ ਸਿਪਾਹੀ ਨਹੀਂ ਵੀ ਤੂੰ ਦੇ ਦੇ ਪੈਸੇ ਭਾਈ, ਇੱਕ ਇੱਕ ਇਹਨੂੰ ਇੰਨੇ ਦੇ ਦੇ ਤਹਿਸੀਲਦਾਰ ਨੂੰ, ਉਹ ਤੋਂ ਮੁੜ ਕੇ ਆਪਦਾ ਹਿੱਸਾ ਲੈ ਆਉਣਾ। ਇਹ ਇੱਕ ਐਸੀ ਪਾਰਟੀ ਆ, ਐਸੇ ਬਸ਼ਿੰਦੇ ਰਲੇ ਵੇ ਆ ਹੁਣ ਜਿਹੜੇ ਬਿਲਕੁਲ ਇਹ ਕਹਿੰਦੇ ਆ ਭਾਈ ਤੁਸੀਂ ਇਹ ਸਾਡੇ ਬੰਦੇ ਨੂੰ ਛੱਡ ਦੇ ਪੈਸੇ, ਇਹ ਵੀ ਨਹੀਂ ਕਿ ਬੰਦੇ ਤੋਂ ਮੁੜ ਕੇ ਉਹਨੂੰ ਵੰਗਾਰਾ ਪਾਈ ਜਾਣਗੇ ਬੰਦਿਆਂ ਨੂੰ ਵੀ। ਇਹ ਪਾਰਟੀ ਇੱਕ ਐਸੀ ਪਾਰਟੀ, ਜੇ ਅਸੀਂ ਆਮ ਕਿਹਾ ਸੀ ਅਸੀਂ ਆਮ ਹੀ ਆ।
ਬਿਲਕੁਲ ਤੁਹਾਡੀ ਗੱਲ ਆ ਜੀ, ਜਿਹੜੀ ਇਮਾਨਦਾਰੀ ਹੈ ਨਾ, ਇਹਨੂੰ ਬਰਕਰਾਰ ਰੱਖਣਾ ਬਹੁਤ ਔਖਾ ਆਮ ਇਨਸਾਨ ਦੇ ਲਈ। ਪਰ ਫਿਰ ਵੀ ਜੇ ਤੁਹਾਡਾ ਆਲਾ ਦੁਆਲਾ, ਤੁਹਾਡਾ ਬਾਪ ਉੱਪਰ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਇਮਾਨਦਾਰ ਬੈਠੇ ਆ, ਤਾਂ ਸਾਡਾ ਮਕਸਦ ਆ ਕਿਤੇ ਨਾ ਕਿਤੇ ਸਾਡਾ ਜਿਹੜਾ ਹੌਸਲਾ, ਸਾਡੀ ਜਿਹੜੀ ਆਤਮਾ ਉਹ ਬਰਕਰਾਰ ਰਹਿੰਦੀ ਆ। ਤੇ ਅਸੀਂ ਵੀ ਉਸੇ ਇਮਾਨਦਾਰੀ ਨੂੰ ਲੈ ਕੇ ਜੁਟੇ ਹੋਏ ਆ। ਮੇਰਾ ਆਪਦਾ ਪ੍ਰੋਫੈਸ਼ਨ ਆ, ਮੈਂ ਸਰਵੇਅਰ ਆ। ਉੱਥੇ ਜੇ ਚਾਹੀਏ ਤਾਂ ਲੋਕਾਂ ਨੂੰ ਬਿਨਾਂ ਕਿਹਾ ਕਿੰਨੇ ਪੈਸੇ ਇਕੱਠੇ ਹੋ ਸਕਦੇ ਆ। ਤੇ ਪਰ ਅਸੀਂ ਕੀ ਆ, ਮੈਂ ਖੁਸ਼ਕਿਸਮਤ ਆ ਕਿ ਮੇਰੇ ਮਿਸਿਜ ਵੀ ਐਜੂਕੇਸ਼ਨ ਲਾਈਨ 'ਚ ਆ। ਜਦੋਂ ਦੀ ਮੇਰੀ ਮੈਰਿਜ ਹੋਈ ਤਾਂ ਇੱਕ ਸਾਡਾ ਸਮਝੌਤਾ ਹੈ ਸੀ, ਚਾਹੇ ਅੱਧੀ ਖਾ ਲਈਏ, ਸਾਡੇ ਘਰ ਦੀ ਚੌਖਟ ਦੇ ਅੰਦਰ 2 ਨੰਬਰ ਦਾ ਪੈਸਾ ਨਹੀਂ ਆਉਣਾ। ਆਮ ਆਦਮੀ ਪਾਰਟੀ ਤਾਂ ਬਾਅਦ ਦੀ ਬਣੀ ਹੈ ਨਾ, ਮਤਲਬ ਸ਼ੁਰੂ ਦੇ ਹੀ ਸਾਡਾ ਇੱਕ ਅੰਡਰਸਟੈਂਡਿੰਗ ਬਣ ਗਈ ਸੀ। ਤੇ ਲੋਕਾਂ ਨੇ, ਮੈਂ ਜਦੋਂ ਸਰਵੇਅਰ ਆਇਆ ਸੀ ਮੋਗੇ ਦੇ ਵਿੱਚ, ਮੈਂ ਤੁਰ ਕੇ ਆਪਦੀ ਲਾਈਨ ਸ਼ੁਰੂ ਕੀਤੀ ਆ, ਤਾਂ ਮੇਰੇ ਕੋਲ ਸਾਈਕਲ ਵੀ ਨਹੀਂ ਸੀਗਾ ਤੇ ਮੈਂ ਤੁਰ ਕੇ, ਬਹੁਤ ਸਾਰੇ ਸਰਵੇਅਰ ਇਹ ਮੈਨੂੰ ਕਹਿੰਦੇ ਸੀਗੇ ਕਿ ਸਰਵੇਅਰ ਕੋਲੇ ਕੋਠੀ ਹੋਣੀ ਚਾਹੀਦੀ, ਕਾਰ ਹੋਣੀ ਚਾਹੀਦੀ, ਕਮਿਊਨੀਕੇਸ਼ਨ ਹੋਣੀ ਚਾਹੀਦਾ, ਪੈਸਾ ਹੋਣਾ ਚਾਹੀਦਾ, ਵੀ ਤੂੰ ਸੈਟਲ ਨਹੀਂ ਹੋ ਸਕੇਗਾ। ਪਰ ਮੈਂ ਉਸ ਆਪਣੀ ਇਮਾਨਦਾਰੀ ਦੇ ਬਲਬੂਤੇ ਲਗਾਤਾਰ ਧੁੱਪ ਦੇ ਵਿੱਚ ਤੁਰਿਆ, ਇੱਕ ਟੈਚੀ ਹੱਥ 'ਚ ਫੜ ਕੇ, ਤੇ ਅੱਜ ਜੋ ਕੁਛ ਹੈ ਮੈਂ ਕਹਿ ਸਕਦਾ, ਜਿਹੜੇ ਲੋਕ ਕਹਿੰਦੇ ਨਾ ਇਮਾਨਦਾਰੀ ਨਾਲ ਕੁਛ ਨਹੀਂ ਬਣਦਾ, ਮੈਂ ਕਹਿੰਦਾ ਇਮਾਨਦਾਰੀ ਪੱਲੇ ਰੱਖੋ, ਤੁਹਾਡੇ ਕੋਲ ਬਹੁਤ ਕੁਛ ਬਣ ਸਕਦਾ, ਜਿਹੜੀਆਂ ਖੁਸ਼ੀਆਂ ਤੁਸੀਂ ਸੋਚ ਵੀ ਨਹੀਂ ਸਕਦੇ। ਅੱਜ ਮੇਰੇ ਬੱਚੇ ਬੇਸ਼ੱਕ ਦੀ ਚਲੋ ਇਹ ਇੱਕ ਮੇਰਾ ਮਾੜਾ ਪੱਖ ਆ, ਉਹਨਾਂ ਨੂੰ ਬਾਹਰ ਨਹੀਂ ਤੋਰਨਾ ਚਾਹੁੰਦਾ ਸੀ, ਬੀਟੈਕ ਕਰਕੇ ਮੈਂ ਇੱਥੇ ਸੈਟਲ ਕਰਨਾ ਚਾਹੁੰਦਾ ਸੀ। ਦੋਨੋਂ ਬੇਟੇ ਆ ਬਾਹਰ ਚਲੇ ਗਏ, ਮਿਸਿਸ ਮੇਰੇ ਹੈੱਡ ਟੀਚਰ ਆ, ਮੈਂ ਆਪ ਘੱਟੋ ਘੱਟ 26 ਲੜਕੇ ਮੇਰੇ ਅੰਡਰ ਆ ਜਿਨ੍ਹਾਂ ਦਾ ਚੁੱਲ੍ਹਾ ਤਪਾਉਣ ਦੇ ਲਈ ਮੈਂ ਇੱਕ ਜਰੀਆ ਬਣਿਆ, ਮੈਂ 26 ਲੋਕਾਂ ਦੀ ਇੱਕ ਜੋਬ ਦਾ ਜਰੀਆ ਬਣਿਆ ਤੇ ਮੈਂ ਸੈਟਿਸਫਾਈ ਹਾਂ। ਇਸ ਕਰਕੇ 2012 ਤੋਂ ਲਗਾਤਾਰ ਆਪਣਾ ਜੋ ਬਚਦਾ ਜੀਵਨ ਆ, ਉਹ ਲੋਕਾਂ ਦੇ ਲੇਖੇ ਲਾ ਰਹੇ ਆ ਤੇ ਪਰਮਾਤਮਾ ਨੂੰ ਇਹੀ ਹੈ ਜੀ ਉੱਪਰ ਜਾ ਕੇ ਲੇਖਾ ਲਾਈਏ ਤਾਂ ਕਿਤੇ ਨਾ ਕਿਤੇ ਸਾਨੂੰ ਇਹ ਕਹਿਣਾ ਪਵੇ ਵੀ ਅਸੀਂ ਆਪਦਾ ਜੋ ਲੈ ਕੇ ਆਏ ਸੀਗੇ, ਉਹ ਦੇ ਕੇ ਚੱਲੇ ਆ ਲੋਕਾਂ ਨੂੰ ਸਮਰਪਿਤ ਕਰਕੇ।
ਪਿਆਰਾ ਸਿੰਘ ਜੀ, ਹੁਣ ਜਿੱਦਾਂ ਪਿਆਰਾ ਸਿੰਘ ਲੋਕਾਂ ਦੇ ਫੋਨ ਚੱਕੀ ਜਾਂਦਾ, ਪਿਆਰ ਕਰੀ ਜਾਂਦਾ ਔਰ ਉਹ ਕਿਸੇ ਪਾਰਟੀ ਨੂੰ ਨਹੀਂ ਦੇਖਦਾ, ਬੰਦੇ ਨੂੰ ਦੇਖ ਕੇ ਹਰੇਕ ਬੰਦਾ ਜਿਹੜਾ ਤੁਹਾਡੇ ਕੋਲ ਆਉਂਦਾ, ਤੁਸੀਂ ਕਦੇ ਨਹੀਂ ਦੇਖਿਆ ਵੀ ਇਹਨੇ ਵੋਟ ਕਿੱਧਰ ਪਾਉਣੀ ਹੈ ਜਾਂ ਕਿੱਧਰ ਪਾਈ ਆ। ਤੁਹਾਡਾ ਮਤਲਬ ਇਹ ਹੁੰਦਾ ਵੀ ਅਸੀਂ ਇਨਸਾਨੀਅਤ ਦੀ ਸੇਵਾ ਕਰਨੀ ਆ ਔਰ ਉਹ ਬੰਦੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ, ਜਿਨ੍ਹਾਂ ਨੂੰ ਨਹੀਂ ਪਤਾ ਚੀਜ਼ਾਂ ਦਾ, ਕਾਰਡਾਂ ਦਾ ਨਹੀਂ ਪਤਾ ਕਿਵੇਂ ਸਾਡਾ ਆਧਾਰ ਕਾਰਡ ਆ, ਕਿਵੇਂ ਸਾਡੇ ਇਹ ਜਿਹੜੇ ਸਾਨੂੰ ਫੰਡਸ ਮਿਲਨੇ ਹੈਗੇ ਆ, ਕਿਵੇਂ ਮਿਲਨੇ ਹੈਗੇ ਆ, ਉਹਨਾਂ ਦੀ ਤੁਸੀਂ ਪੂਰੀ ਹੈਲਪ ਕਰਦੇ ਹੋ ਔਰ ਆਪਣਾ ਪੂਰਾ ਉਹਨਾਂ ਦੇ ਨਾਲ ਅਟੈਚ ਹੋ ਕੇ ਕਿ ਤੁਹਾਡਾ ਆਯੁਸ਼ਮਾਨ ਕਾਰਡ ਇੱਦਾਂ ਬਣੂਗਾ, ਇੱਦਾਂ ਬਣੂਗਾ, ਲੋਕਾਂ ਨੂੰ ਗਾਈਡ ਕਰਦੇ ਹੋ, ਜਿਹਦੇ ਨਾਲ ਲੋਕ ਸਰਕਾਰੀ ਸਕੀਮਾਂ ਦਾ ਲਾਭ ਉਠਾ ਰਹੇ।
ਇਹ ਦੇਖੋ ਜੀ, ਸਾਡਾ ਇੱਕ ਪਰਿਵਾਰ ਹੀ ਆ। ਉਸ ਪਰਿਵਾਰ ਦੇ ਵਿੱਚ ਸਾਡੇ ਚਾਹੇ ਸੀਐਮ ਮਾਨ ਸਾਹਿਬ ਆ, ਚਾਹੇ ਸਾਡੇ ਸਾਰੇ ਆਲੇ ਦੁਆਲੇ ਦੇ ਐਮਐਲਏ ਆ, ਚਾਹੇ ਲੋਕਲ ਡਾਕਟਰ ਅਮਨਦੀਪ ਹੈ। ਇਹ ਅੱਜ ਵੀ ਅਸੀਂ ਤਾਂ ਇੱਕ ਤਰ੍ਹਾਂ ਦੇ ਇਲੈਕਸ਼ਨ ਮੋਡ ਦੇ ਵਿੱਚ ਹੀ ਚੱਲ ਰਹੇ ਹਾਂ। ਉਸੇ ਤਰ੍ਹਾਂ ਲਗਾਤਾਰ ਸਾਡੇ ਐਮਐਲਏ ਸਾਹਿਬਾਨ ਮੀਟਿੰਗਾਂ ਕਰ ਰਹੇ ਆ, ਅਸੀਂ ਵੀ ਦਿਨ ਰਾਤ ਲਾ ਕੇ ਕੰਮ ਕਰ ਰਹੇ ਹਾਂ। ਸਾਡਾ ਮਤਲਬ ਸਾਡੀ ਪਬਲਿਕ ਨੂੰ ਨਾ ਹਲੇ ਬਹੁਤ ਅਵੇਅਰ ਕਰਨ ਦੀ ਜ਼ਰੂਰਤ ਆ। ਬਹੁਤ ਸਾਰੀਆਂ ਚੀਜ਼ਾਂ ਐਕਚੁਅਲੀ ਅਸੀਂ ਕੀ ਸਿਸਟਮ ਨੂੰ ਸਮਝ ਲਿਆ ਆਮ ਲੋਕਾਂ ਨੇ ਰਾਜਨੀਤੀ ਤੇ, ਹਲੇ ਵੀ ਉਹ ਦੂਰ ਕਰਨ ਦੀ ਲੋੜ ਆ, ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਆ ਕਿ ਐਮਐਲਏਆਂ ਨੂੰ, ਮੰਤਰੀਆਂ ਨੂੰ ਵਿਆਹਾਂ 'ਤੇ ਸੱਦ ਲਓ, ਭੋਗਾਂ 'ਤੇ ਸੱਦ ਲਓ, ਆਪਣੇ ਨੰਬਰ ਬਣਾ ਲਓ। ਪਰ ਐਕਚੁਅਲੀ ਜਿਹੜੇ ਰਾਜਨੀਤਿਕ ਲੋਕ ਆ, ਇਹਨਾਂ ਤੋਂ ਅਸੀਂ ਕੰਮ ਕੀ ਲੈਣੇ ਆ, ਇਹ ਲੋਕਾਂ ਨੂੰ ਸਾਨੂੰ ਸਮਝਾਉਣਾ ਪਊਗਾ। ਇਹ ਉੱਥੇ ਆਪਣੇ ਵਿਧਾਨ ਸਭਾ 'ਚ ਬੈਠਣ, ਕਮੇਟੀਆਂ 'ਚ ਬੈਠਣ, ਲੋਕਾਂ ਲਈ ਕੀ ਏਜੰਡੇ ਆ, ਫੈਕਟਰੀਆਂ ਨਵੀਆਂ ਲੈ ਕੇ ਆਉਣ, ਸਕੂਲ ਕਾਲਜ ਨਵੇਂ ਲੈ ਕੇ ਆਉਣ, ਉੱਥੇ ਵੱਖ-ਵੱਖ ਸਕੀਮਾਂ ਬਣਾਉਣ, ਇਹਨਾਂ ਦਾ ਕੰਮ ਇਹ ਆ। ਪਰ ਅਸੀਂ ਕਿਤੇ ਨਾ ਕਿਤੇ ਹਲੇ ਵੀ ਲੋਕ ਇੱਕ ਗਲਤੀਆਂ ਕਰ ਰਹੇ ਆ, ਉਹਨਾਂ ਦਾ ਟਾਈਮ ਖਰਾਬ ਕਰ ਰਹੇ ਆ। ਮੈਂ ਆਮ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਜਿਹੜੇ ਐਮਐਲਏ ਆ, ਸਾਡੇ ਮੰਤਰੀ ਆ, ਉਹਨਾਂ ਤੋਂ ਇਸ ਤਰ੍ਹਾਂ ਦੇ ਕੰਮ ਲਓ ਕਿ ਤੁਹਾਡੇ ਹਲਕੇ ਦਾ ਇੱਕ ਵਧੀਆ ਸ਼ੋਭਾ ਵੱਧ ਸਕੇ, ਤੁਹਾਡੇ ਜਿਹੜੇ ਰੁਕੇ ਹੋਏ ਆ ਕੰਮ ਚੱਲ ਸਕਣ, ਕਿ ਵਿਆਹਾਂ ਭੋਗਾਂ 'ਤੇ ਸੱਦ ਕੇ ਨਾ ਤਾਂ ਆਪਣਾ ਟਾਈਮ ਖਰਾਬ ਕਰੀਏ ਤੇ ਨਾ ਉਹਨਾਂ ਦਾ ਟਾਈਮ ਖਰਾਬ ਕਰੀਏ। ਇਸ ਕਰਕੇ ਸਾਨੂੰ ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਆ। ਮੈਂ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਐਮਐਲਏ ਦਾ ਸਮਾਂ ਜਿਹੜਾ ਉਹਨਾਂ ਦਾ ਉਹ ਯੋਗਦਾਨ ਇਸ ਕਰਕੇ ਪਾਓ ਕਿ ਤੁਹਾਡੇ ਹਲਕੇ ਲਈ ਕੁਛ ਨਾ ਕੁਛ ਉਹ ਲੈ ਕੇ ਆਉਣ।
ਸਰ, ਜਿਸ ਤਰੀਕੇ ਦੇ ਨਾਲ ਕੇਜਰੀਵਾਲ ਜੀ ਇੱਕ ਬਹੁਤ ਵੱਡੇ ਸਰਕਾਰੀ ਆਫੀਸਰ ਸੀਗੇ, ਅੱਜ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ ਔਰ ਉਹ ਇਨਸਾਨ ਲੋਕਾਂ ਲਈ ਜੀ ਰਿਹਾ ਹੈਗਾ ਔਰ ਉਹਨੇ ਜਿਹੜੇ ਉਹਦੇ ਨਾਲ ਜੁੜ ਗਏ ਉਹਨਾਂ ਨੂੰ ਉਹਨੇ ਇਹੀ ਸਿੱਖਿਆ ਦਿੱਤੀ ਆ ਕਿ ਆਪਾਂ ਜ਼ਿੰਦਗੀ ਜਿਉਣੀ ਆ, ਆਪਾਂ ਲੋਕਾਂ ਦੀ ਸੇਵਾ ਕਰਨੀ ਆ। ਕੀ ਤੁਸੀਂ ਐਮਪੀ ਬਣ ਕੇ ਉਵੇਂ ਸੇਵਾ ਕਰੋਗੇ ਔਰ ਉਵੇਂ ਲੋਕਾਂ ਦੇ ਕੰਮ ਆਓਗੇ, ਉਵੇਂ ਲੋਕਾਂ ਦੇ ਫੋਨ ਚੱਕੋਗੇ, ਉਵੇਂ ਜਿਵੇਂ ਹੁਣ ਸਵੇਰ ਤੁਹਾਡੇ ਕੋਲ ਲੋਕਾਂ ਦੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ, ਪਿਆਰਾ ਸਿੰਘ ਆਹ ਕੰਮ ਆਹ ਕੰਮ ਆ, ਉਵੇਂ ਕਰੋਗੇ ਔਰ ਆਪਣੇ ਇੱਕ ਜਿਹੜੇ ਹੈਗੇ ਨੇ ਵਲੰਟੀਅਰ ਰੱਖੋਗੇ ਜਿਹੜੇ ਇਹ ਸੇਵਾ ਕਰਨਗੇ?
ਨਹੀਂ, ਇਹ ਨਾ ਦੇਖੋ ਸਾਡੀ ਲੰਬੇ ਸਮੇਂ ਦੀ ਆਦਤ ਬਣੀ ਹੈ। ਪਹਿਲਾਂ ਇਹ ਜਦੋਂ ਇਸ ਪਾਰਟੀ 'ਚ ਆਉਣ ਤੋਂ ਪਹਿਲਾਂ ਆਮ ਸਮਾਜ ਸੇਵਾ ਕਰੀਦੀ ਸੀ, ਉਦੋਂ ਨਹੀਂ ਇਹ ਆਦਤਾਂ ਬਣ ਗਈਆਂ। ਤੇ ਹੁਣ ਵੀ ਦੇਖੋ, ਅਸੀਂ ਸਰਕਾਰ ਤੋਂ ਬਾਹਰ ਰਹਿ ਕੇ ਵੀ ਉਦੋਂ ਅਫਸਰਾਂ ਦੇ ਦਰਵਾਜ਼ਿਆਂ ਮੂਹਰੇ ਧਰਨੇ ਲਾ ਕੇ ਕੰਮ ਕਰਾਉਂਦੇ ਸੀਗੇ, ਤੇ ਹੁਣ ਜਿਹੜੇ ਸਾਡੀ ਸਰਕਾਰ ਦੇ ਅਫਸਰ ਆ ਉਹਨਾਂ ਨੂੰ ਜਾ ਕੇ ਸਾਹਮਣੇ ਬੈਠ ਕੇ ਗੱਲ ਕਰੀਦੀ ਵੀ ਆਹ ਸਾਡੀ ਜਨਤਾ ਦੀ ਪ੍ਰੋਬਲਮ ਆ। ਕੱਲ੍ਹ ਵੀ ਹੁਣ ਮੇਰੇ ਕੋਲੇ ਜਿਹੜੇ ਕੁਝ ਡੀਲਰਾਂ ਦੀਆਂ ਗੱਲਾਂ ਆਈਆਂ ਸੀਗੀਆਂ ਕਿ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਮੈਂ ਸਾਡੇ RTA ਸਾਹਿਬ ਨੂੰ ਮਿਲਿਆ ਤਾਂ ਉਹਨਾਂ ਨੇ ਸਿਸਟਮ ਦਿਖਾਇਆ ਕਿ ਅਸੀਂ ਕਿੰਨਾ ਫਾਸਟ ਚੱਲ ਰਹੇ ਹਾਂ, ਤਾਂ ਉਹਨਾਂ ਨੇ ਮੈਨੂੰ ਦਿਖਾਤਾ ਕੱਢ ਕੇ ਕਿ 7 ਜਨਵਰੀ ਤੋਂ ਕੋਈ ਮੇਰੀ ਫਾਈਲ ਪੈਂਡਿੰਗ ਨਹੀਂ ਮੋਗੇ ਦੀ, ਤੁਸੀਂ ਦਿਖਾਓ। ਤੇ ਇਸ ਤਰ੍ਹਾਂ ਕਰਕੇ ਅਸੀਂ ਤਾਲਮੇਲ ਕਰਦੇ ਰਹੇ ਹਾਂ। ਸਾਡੀ ਕੋਈ ਪ੍ਰੋਬਲਮ, ਸਾਡਾ ਇਹੀ ਕੰਮ ਆ ਵੀ ਦੇਖੋ, ਜਿਹੜਾ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਲੋਕਾਂ ਦੇ ਮਨ 'ਚ ਸੀ ਕਿ ਯਾਰ ਅਸੀਂ ਬਦਲਾਅ ਲੈ ਕੇ ਆਉਣਾ। ਲੋਕ ਕਹਿੰਦੇ ਬਦਲਾਅ, ਮੈਂ ਕਹਿੰਦਾ ਇੰਨੇ ਕੰਮ ਕਰਤੇ ਸਰਕਾਰ ਨੇ ਕਿ ਆਮ ਤੌਰ ਤੇ ਤੁਸੀਂ ਦੇਖਿਆ ਗਰਗ ਸਾਹਿਬ, ਜਿੰਨੀਆਂ ਵੀ ਸਰਕਾਰਾਂ ਹੁੰਦੀਆਂ ਉਹ ਕਹਿੰਦੇ ਵੀ 4 ਸਾਲ ਇੱਦਾਂ ਚੱਲੋ, ਲੋਕਾਂ ਨੂੰ ਭੁੱਲ ਜਾਊਗਾ, ਲਾਸਟ ਵਾਰੀ ਕੰਮ ਕਰੋ ਤਾਂ ਕਿ ਲੋਕਾਂ ਨੂੰ ਯਾਦ ਰਵੇ। ਪਰ ਸਾਡੀ ਸਰਕਾਰ ਨੇ ਜਿੱਦਣ ਸਹੁੰ ਚੱਕ ਲਈ ਉਦੋਂ ਤੋਂ ਹੀ ਕੰਮ, ਅਨੇਕਾਂ ਕੰਮ, ਜਿਵੇਂ ਉਂਗਲੀਆਂ ਤੇ ਗਿਣਾ, ਚਾਹੇ 101 ਕਰੋੜ ਲਾਲ ਸੁੰਡੀ ਵਾਲਾ, ਚਾਹੇ ਜਿਹੜੇ ਸਾਡੇ ਸ਼ਹੀਦ ਲੋਕ ਆ ਉਹਨਾਂ ਨੂੰ 1 ਕਰੋੜ ਰੁਪਈਆ ਫੰਡ, ਚਾਹੇ ਕਿੰਨੇ ਸਕੂਲ ਕਾਲਜ, ਜਿਵੇਂ ਮੋਗੇ ਲਈ ਸਾਡੇ MLA ਸਾਹਿਬ ਬਹੁਤ ਤਨਦੇਹੀ ਨਾਲ ਕੰਮ ਕਰ ਰਹੇ ਆ। ਉਹਨਾਂ ਨੇ ਇੱਥੇ ਮੈਡੀਕਲ ਕਾਲਜ ਲੈ ਕੇ ਆਂਦਾ, ਫਿਰ ਇੱਥੇ ਪਾਣੀ ਨੂੰ ਜਿਹੜਾ ਸਾਫ਼ ਕਰਕੇ 4 ਪਿੰਡਾਂ ਨੂੰ ਸਪਲਾਈ ਕਰਨ ਦਾ ਉਹ ਬਹੁਤ ਵੱਡਾ ਕੰਮ, ਕਿੰਨੇ ਪ੍ਰਾਇਮਰੀ ਸਕੂਲ ਮੋਗੇ ਦੇ ਵਿੱਚ ਲਿਆਂਦੇ। ਤਾਂ ਇਸੇ ਤਰ੍ਹਾਂ ਕਰਕੇ ਮਾਨ ਸਾਹਿਬ ਉੱਪਰ ਵੀ ਲੱਗੇ ਪਏ ਆ ਕਿੰਨਾ ਕੁਛ ਲੋਕਾਂ ਨੂੰ ਪੰਜਾਬ ਨੂੰ ਦੇਣ ਲਈ। ਤੇ ਉਹੀ ਅਸੀਂ ਸਾਡੇ ਪਰਿਵਾਰ ਦੇ ਵਿੱਚ ਆ, ਜੋ ਅਸੀਂ ਸਾਡੇ ਵੱਡੇ ਵਡੇਰੇ ਮਾਨ ਸਾਹਿਬ ਆ, ਚਾਹੇ ਕੇਜਰੀਵਾਲ ਸਾਹਿਬ ਆ, ਚਾਹੇ ਸਾਡੇ MLA ਸਾਹਿਬ ਆ, ਤੇ ਉਹਨਾਂ ਨੂੰ ਦੇਖ ਕੇ ਸਾਡੇ ਜਿਹੜੇ ਸਿਪਾਹੀ ਆ, ਚਾਹੇ ਮੇਰੇ ਨਾਲ ਦੇ ਮੇਰੇ ਮਿੱਤਰ ਆ, ਨਾਗੀ ਸਾਹਿਬ ਖੜ੍ਹੇ ਆ ਜਾਂ ਹੋਰ ਰੋਡੇ ਸਾਹਿਬ ਜਾਂ ਹੋਰ ਵੀ ਜਿੰਨੇ ਸਾਡੇ ਮੈਂਬਰ ਆ, ਅਸੀਂ ਦਿਨ ਰਾਤ ਕਰਕੇ ਲੱਗੇ ਪਏ ਆ ਜੀ ਸਾਰੇ ਕੁਝ ਲੋਕਾਂ ਦਾ ਕੰਮ ਕਰਨ। ਤੇ ਸਾਡੀ ਆਦਤ ਲੋਕ ਸਭਾ ਜੇ ਅਗਰ ਪਰਮਾਤਮਾ ਨੇ ਚਾਹਿਆ ਮੇਰੇ ਹਿੱਸੇ ਇਹ ਟਿਕਟ ਆਉਂਦੀ ਆ ਤੇ ਪਰਮਾਤਮਾ ਦੀ ਮਿਹਰ ਨਾਲ ਜਿੱਤ ਪ੍ਰਾਪਤ ਹੁੰਦੀ ਆ, ਤਾਂ ਫਰੀਦਕੋਟ ਦੀ ਨੁਹਾਰ ਬਦਲ ਕੇ ਰੱਖ ਦਿਆਂਗੇ ਜੀ। ਇੱਥੇ ਉੱਪਰ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਆ, ਪੰਜਾਬ ਦੇ ਵਿੱਚ ਸਾਡੇ ਮਾਨ ਸਾਹਿਬ ਆ, ਤੇ ਮੇਰੇ ਖਿਆਲ ਕੋਈ ਸਾਨੂੰ ਪ੍ਰੋਬਲਮ ਨਹੀਂ ਆਊਗੀ। ਪਰ ਮੈਂ ਇੱਕ ਚੀਜ਼ ਤੁਹਾਨੂੰ ਇੱਥੇ ਐਡ ਕਰਨੀ ਚਾਹਾਂ ਕਿ ਜਿੱਥੇ ਤੱਕ ਗੱਲ ਆ, ਜਿਹੜਾ ਫਰੀਦਕੋਟ ਲੋਕ ਸਭਾ ਇਹ ਇੰਡਸਟਰੀ ਵੱਲੋਂ ਬੜਾ ਪਛੜਿਆ ਹੋਇਆ, ਤੇ ਅਸੀਂ ਜੇ ਲੋਕਾਂ ਨੂੰ ਸੌਖੇ ਕਰਨਾ ਤਾਂ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਸਕਦੀਆਂ, ਪਰ ਰੋਜ਼ਗਾਰ ਮੁਹੱਈਆ ਕੀਤਾ ਜਾ ਸਕਦਾ। ਛੋਟੀ ਪੱਧਰ 'ਤੇ ਪ੍ਰੋਜੈਕਟ ਲੱਗਣੇ ਚਾਹੀਦੇ ਆ ਜਿਹਦੇ ਵਿੱਚ ਪ੍ਰੋਸੈਸਿੰਗ ਹੋਣੀ ਚਾਹੀਦੀ ਆ। ਪ੍ਰੋਸੈਸਿੰਗ ਦਾ ਮਤਲਬ ਜਿਵੇਂ ਕਿਸਾਨ ਫਸਲ ਦਾ ਪੈਦਾ ਕਰ ਲੈਂਦਾ, ਕਣਕ ਉਹੀ 20 ਰੁਪਏ ਵੇਚਦਾ ਅਤੇ ਗੋਭੀ ਉਹੀ 5 ਰੁਪਏ ਵੇਚਦਾ, ਅਤੇ ਕਈ ਵਾਰੀ ਤਾਂ ਉਹਨੂੰ ਪੱਟਣੀ ਵੀ ਪੈ ਜਾਂਦੀ, ਮਿਹਨਤ ਇੰਨੀ ਕਰਦਾ। ਪਰ ਉਹੀ ਜਿਹੜੋ ਫਸਲ ਸਾਡੇ ਆਉਂਦੀ ਆ, ਉਹ 20 ਰੁਪਏ ਵਾਲੀ ਕਣਕ ਇੱਕ ਚੱਕੀ ਥਾਣੀ ਦੀ ਕੱਢ ਕੇ ਪ੍ਰੋਸੈਸਿੰਗ ਕਰਕੇ 35 ਰੁਪਏ ਨੂੰ, 40 ਰੁਪਏ ਨੂੰ ਵਿਕਦੀ ਆ। ਜੇ ਇਹੀ ਸਾਡੇ ਕਿਸਾਨਾਂ ਨੂੰ ਛੋਟੇ ਛੋਟੇ ਯੂਨਿਟ ਦਿੱਤੇ ਜਾਣ ਤਾਂ ਵਧੀਆ ਕੰਮ ਹੋਊਗਾ, ਉਹਦੇ ਲਈ ਆਵਾਜ਼ ਉਠਾਵਾਂਗੇ।
Thank you ਪਿਆਰਾ ਸਿੰਘ ਜੀ ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ, ਔਰ ਵਾਹਿਗੁਰੂ ਕਰੇ ਇਹ ਜਿਹੜੀ ਝੋਲੀ 'ਚ ਤੁਹਾਡੇ ਪਹਿਲਾਂ ਟਿਕਟ ਪਵੇ ਫਿਰ ਜਿੱਤ ਪਵੇ, ਪਰਮਾਤਮਾ ਕਰੇ। ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ ਔਰ ਐਸੇ ਸਮਾਜ ਸੇਵੀ ਇਨਸਾਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਹੈ ਸਾਡੇ ਨਾਲ ਅੱਜ ਰੂਬਰੂ ਹੋਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਸ ਦੇ ਨਾਲ ਨਾਗੀ ਸਾਹਿਬ, ਸਵਾਗਤ ਹੈ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਕੈਸੇ ਬੰਦੇ ਨੇ ਪਿਆਰਾ ਸਿੰਘ ਬੱਧਨੀ ਜੀ?
ਪਿਆਰਾ ਸਿੰਘ ਜੀ ਇੱਕ ਬਹੁਤ ਹੀ ਇਮਾਨਦਾਰ ਔਰ ਮਿਹਨਤੀ ਕਿਸਮ ਦੇ ਬਲਕਿ ਸ਼ਖਸ ਹੈ। ਮੈਂ ਇਹਨਾਂ ਨੂੰ ਤਕਰੀਬਨ 2003 ਤੋਂ ਮੇਰਾ ਇਹਨਾਂ ਦਾ ਵਾਹ ਪਿਆ। ਮੈਂ ਨਾਗੀ ਮੋਟਰਸ ਇੱਥੇ ਖੋਲ੍ਹੀ ਸੀ ਔਰ ਉਦੋਂ ਇਹ ਸਰਵੇਅਰ ਦਾ ਕੰਮ ਕਰਦੇ, ਉਦੋਂ ਤੋਂ ਹੀ ਸਰਵੇਅਰ ਦਾ ਕੰਮ ਕਰ ਰਹੇ ਆ। ਲੇਕਿਨ ਮੇਰੇ ਕੋਲ ਜਦੋਂ ਵੀ ਆਉਂਦੇ ਸੀ ਔਰ ਮੈਂ ਦੇਖਣਾ ਵੀ ਤਿੱਖੜ ਦੁਪਹਿਰੇ ਈਵਨ 45 ਟੈਂਪਰੇਚਰ ਦੇ ਵਿੱਚ ਵੀ ਇਹਨਾਂ ਨੇ ਆਉਣਾ, ਗੱਡੀਆਂ ਦਾ ਸਰਵੇ ਕਰਕੇ ਜਾਣਾ, ਸੋ that ਕਿਸੇ ਦਾ ਕੋਈ ਟਾਈਮ ਲਾਸ ਨਾ ਹੋਵੇ, ਔਰ ਇਹਨਾਂ ਨੇ ਪਹਿਲ ਦੇ ਆਧਾਰ ਤੇ ਸਾਰੇ ਕੰਮ ਕਰਨੇ। ਮੈਂ ਦੇਖਿਆ ਵੀ ਇਹ ਸ਼ਖਸ ਅਣਥੱਕ ਮਿਹਨਤ ਕਰਕੇ ਇਸ ਮੁਕਾਮ ਤੇ ਪਹੁੰਚੇ ਹੈ ਔਰ ਪਾਰਟੀ ਅੱਜ ਇਹਨਾਂ ਨੂੰ ਟਿਕਟ ਦੇਣ ਜਾ ਰਹੀ ਹੈ। ਮੈਂ ਸਮਝਦਾ ਵੀ ਬਹੁਤ ਖੁਸ਼ੀ ਦੀ ਗੱਲ ਹੈ, ਇੱਕ ਮਿਹਨਤੀ ਤੇ ਇਮਾਨਦਾਰ ਆਦਮੀ ਇਸ ਕੁਰਸੀ ਤੇ ਆਵੇ ਔਰ ਜਿਹੜਾ ਕਿ ਸਾਡੇ ਵਾਸਤੇ ਕੋਈ ਵੱਡੀ ਇੰਡਸਟਰੀ ਲੈ ਕੇ ਆਵੇ, ਵੱਡੀ ਇੰਡਸਟਰੀ ਦੇ ਨਾਲ ਅਲਾਈਡ ਇੰਡਸਟਰੀ, ਛੋਟੀਆਂ ਛੋਟੀਆਂ ਇੰਡਸਟਰੀਆਂ ਬਣਨ ਔਰ ਤਾਂ ਕਿ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਹੋਵੇ, ਲੋਕਾਂ ਦੇ ਕਾਰੋਬਾਰ ਵਧਣ ਔਰ ਲੋਕਾਂ ਦਾ ਇਨਕਮ ਜਿਹੜਾ ਵਧੇ, ਸਟੇਟਸ ਉੱਪਰ ਹੋਵੇ। ਮੈਂ ਸਮਝਦਾ ਵੀ ਇਹੋ ਜਿਹੇ ਆਦਮੀ ਸਾਨੂੰ ਅੱਗੇ ਲੈ ਕੇ ਆਉਣੇ ਚਾਹੀਦੇ।
Thank you ਵੀਰ ਜੀ, ਸਵਾਗਤ ਹੈ ਤੁਹਾਡਾ। ਬੜੀਆਂ ਘਾਲਾਂ ਘਾਲੀਆਂ ਮਿਹਨਤਾਂ ਕੀਤੀਆਂ ਤੁਸੀਂ ਔਰ ਆਮ ਆਦਮੀ ਪਾਰਟੀ ਐਸੀ ਹੈ ਵੀ ਆਪਣੇ ਵਰਕਰਸ ਨੂੰ ਮਾਣ ਸਨਮਾਨ ਦੇ ਕੇ ਸਨਮਾਨਿਤ ਕਰਦੀ ਹੈਗੀ ਆ ਔਰ ਤੁਹਾਨੂੰ ਵੀ ਜਿਹੜਾ ਇੱਕ ਮਾਣ ਮੱਤਾ ਜਿਹੜਾ ਹੈਗਾ ਤੁਹਾਨੂੰ ਅਹੁਦਾ ਮਿਲਿਆ ਹੈਗਾ। ਕੀ ਕਹਿਣਾ ਚਾਹੋਗੇ ਕਿ ਹੁਣ ਜਿਹੜਾ ਹੈਗਾ ਬਿਗਲ ਵਗ ਚੁੱਕੇ ਹੈਗੇ ਆ ਅੱਗੇ ਦੀਆਂ ਜਿਹੜੀਆਂ ਵੋਟਾਂ ਦੇ, ਔਰ ਪਿਆਰਾ ਸਿੰਘ ਬੱਧਨੀ ਇੱਕ ਐਸਾ ਇਨਸਾਨ ਜਿਹੜਾ ਸੇਵਾ ਕਾਫੀ ਉਹਨਾਂ ਨੇ ਕੀਤੀ ਹੈਗੀ ਆ ਔਰ ਉਹਨਾਂ ਨੂੰ ਵੀ ਅਜਮਾਇਆ।
ਪਹਿਲਾਂ ਤਾਂ ਆਪ ਜੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਵੀ ਜਿਨ੍ਹਾਂ ਨੇ ਇਸ ਠੰਡ ਦੇ ਮੌਸਮ ਦੇ ਵਿੱਚ ਵੀ ਤਕਲੀਫ ਕੀਤੀ ਹੈ। ਸੋ ਜਿਹੜਾ ਆਮ ਆਦਮੀ ਪਾਰਟੀ ਦਾ ਮੋਟੋ ਵੀ ਇਹੀ ਹੈ ਕਿ ਆਮ ਲੋਕਾਂ ਨੂੰ, ਆਮ ਗਰੀਬ ਘਰਾਂ ਦੇ ਲੋਕਾਂ ਨੂੰ ਅਸੀਂ ਉਸ ਗੱਦੀਆਂ 'ਤੇ ਬਿਠਾਉਣਾ ਹੈ ਜਿਹੜਿਆਂ 'ਤੇ ਇਹ ਲੋਕ ਜਿਹੜੇ ਪਹਿਲਾਂ ਰਵਾਇਤੀ ਪਾਰਟੀਆਂ ਦੇ ਲੋਕ ਸਮਝਦੇ ਸੀ ਕੇਵਲ ਤੇ ਕੇਵਲ ਸਾਡਾ ਹੀ ਹੱਕ ਹੈ। ਇਹਦੀ ਉਦਾਹਰਨ ਜਿਹੜੇ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਘਰਾਂ ਦੇ ਜਿਹੜੇ ਵਿਧਾਇਕ ਬਣੇ ਹੈ ਅਤੇ ਮੇਰੇ ਵਰਗੇ ਜਿਹੜੇ ਆਮ ਘਰਾਂ ਦਾ ਬੰਦਾ ਉਹਨੂੰ ਇੱਕ ਮਾਰਕੀਟ ਕਮੇਟੀ ਦੀ ਚੇਅਰਮੈਨੀ ਦਿੱਤੀ ਹੈ। ਸੋ ਇਸ ਲਈ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਤੇ ਰਹੀ ਗੱਲ ਹੁਣ ਦੀ ਕਿ ਆਉਣ ਵਾਲੇ ਲੋਕ ਸਭਾ ਚੋਣਾਂ ਦੇ ਵਿੱਚ ਸਾਡੇ ਬਹੁਤ ਹੀ ਪਿਆਰੇ ਹਰਮਨ ਮਿੱਤਰ ਸਾਡੇ ਪਿਆਰਾ ਸਿੰਘ ਜੀ ਬੱਧਨੀ, ਜੋ ਕਿ ਬਹੁਤ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਨਾਲ ਜੁੜੇ ਹੋਏ ਹੈ, ਇਹਨਾਂ ਨੇ ਕਦੇ ਕਿਸੇ ਤੋਂ ਕੁਛ ਨਹੀਂ ਮੰਗਿਆ ਅੱਜ ਤੱਕ। ਪਿਛਲੀ ਵਿਧਾਨ ਸਭਾ ਦੇ ਚੋਣਾਂ ਦੇ ਵਿੱਚ ਇਹਨਾਂ ਨੇ ਟਿਕਟ ਦੇ ਭਾਵੇਂ ਪੱਕੇ ਦਾਅਵੇਦਾਰ ਸੀਗੇ, ਪਰ ਫਿਰ ਵੀ ਜਦੋਂ ਟਿਕਟ ਪਾਰਟੀ ਨੇ ਜਿਹਨੂੰ ਵੀ ਦੇ ਦਿੱਤੀ, ਇਹ ਪਾਰਟੀ ਦਾ ਹੁਕਮ ਮੰਨ ਕੇ ਪਾਰਟੀ ਦੇ ਨਾਲ ਤੁਰੇ ਔਰ ਦਿਨ ਰਾਤ ਇੱਕ ਕਰਕੇ ਪਾਰਟੀ ਵਰਕਰਾਂ ਦੇ ਨਾਲ ਜਿੱਥੇ ਵੀ ਡਿਊਟੀ ਲੱਗੀ ਉੱਥੇ ਇਹਨਾਂ ਨੇ ਸੇਵਾ ਕੀਤੀ ਹੈ। ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਸ ਕਰਦੇ ਹਾਂ ਕਿ ਅਗਰ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ ਤਾਂ ਬਹੁਤ ਵਧੀਆ ਪੱਧਰ 'ਤੇ ਇਹ ਪੰਜਾਬ ਦੇ ਸਾਡੇ ਹਲਕੇ ਦੇ ਮਸਲੇ ਵੀ ਰੱਖਣਗੇ।
ਵੀਰ ਜੀ, ਜਦੋਂ ਅਸੀਂ ਤੁਹਾਡੀ ਕੰਪੇਨ ਕੀਤੀ ਸੀਗੀ ਤਾਂ ਲੋਕ ਆਪ ਮੁਹਾਰੇ ਤੁਹਾਡੇ ਨਾਲ ਅਟੈਚ ਸੀਗੇ ਔਰ ਬੜੀ ਉਹਨਾਂ ਨੂੰ ਖੁਸ਼ੀ ਸੀਗੀ ਕਿ ਸਾਡਾ ਵੀਰ, ਔਰ ਤਾਂ ਸਮਝਦੇ ਹੋਣਗੇ ਅੱਜ ਮੈਂ ਤਾਂ ਕਹਿੰਦਾ ਵੀ ਤੁਹਾਡਾ ਤਾਂ ਸਾਰਾ ਵਾਰਡ ਹੀ ਸਮਝਦਾ ਕਿ ਅਸੀਂ ਮਾਰਕੀਟ ਕਮੇਟੀ ਦੇ ਅਦੇ ਚੇਅਰਮੈਨ ਬਣ ਗਏ। ਵੀਰ ਜੀ, ਕੀ ਕਹਿਣਾ ਚਾਹੋਗੇ? ਉਨਾ ਹੀ ਪਿਆਰ ਰੱਖਿਆ ਲੋਕਾਂ ਨਾਲ, ਉਵੇਂ ਹੀ ਜਿਵੇਂ ਪਹਿਲਾਂ ਵੀਰ ਦੇ ਨਾਲ ਲੋਕ ਜਿਹੜੇ ਹੈਗੇ ਆ ਇੰਨੇ ਜ਼ਿਆਦਾ ਜੁੜੇ ਹੋਏ ਸੀ ਜਦੋਂ ਅਸੀਂ ਕੰਪੇਨ ਕੀਤੀ ਸੀ ਤੁਹਾਡੇ ਵਾਲੀ ਵੀ, ਉਨਾ ਹੀ ਪਿਆਰ ਅੱਜ ਵੀ ਲੋਕ ਦੇ ਰਹੇ ਆ ਵੀਰ ਜੀ।
ਬਿਲਕੁਲ, ਉਹ ਲੋਕ, ਉਹਨਾਂ ਲੋਕਾਂ ਦੀ ਬਦੌਲਤ ਮੈਂ ਹਾਂ, ਕਿਉਂਕਿ ਜੋ ਪਾਰਟੀ ਦੇ ਵਰਕਰ ਹੈ ਜਾਂ ਵੋਟਰ ਹੈ ਜਾਂ ਜਿਹੜੇ ਸਪੋਰਟਰ ਹੈ, ਉਹੀ ਬੰਦੇ ਨੂੰ ਅੱਗੇ ਲਿਜਾਂਦੇ ਆ। ਉਹਨਾਂ ਨੇ ਮਿਹਨਤ ਕੀਤੀ, ਉਹਨਾਂ ਨੇ ਮੇਰੇ ਵਾਈਫ ਨੂੰ ਕੌਂਸਲਰ ਬਣਾਇਆ, ਉਹਨਾਂ ਦੀ ਬਦੌਲਤ ਹੀ ਅੱਜ ਜਿਹੜਾ ਮੈਂ ਇੱਥੋਂ ਤੱਕ ਪਹੁੰਚਿਆ। ਸੋ ਮੈਂ ਕਦੇ ਵੀ ਉਹਨਾਂ ਨੂੰ ਭੁੱਲ ਨਹੀਂ ਸਕਦਾ ਔਰ ਹਮੇਸ਼ਾ ਆਪਦੇ ਵਾਰਡ ਦੇ ਲੋਕਾਂ ਦਾ, ਆਪਦੇ ਵੋਟਰਾਂ ਦਾ ਅਤੇ ਸਪੋਰਟਰਾਂ ਦਾ ਰਿਣੀ ਰਹੂੰਗਾ।
ਵੀਰ ਜੀ, ਤੁਸੀਂ ਵੀ ਬਹੁਤ ਕਰੀਬੀ ਸਾਥੀ ਹੋ ਪਿਆਰਾ ਸਿੰਘ ਬੱਧਨੀ ਜੀ ਦੇ, ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਵੀ ਪਾਰਟੀ, ਆਮ ਆਦਮੀ ਪਾਰਟੀ ਨੇ ਹਮੇਸ਼ਾ ਤੋਂ ਹੀ ਇਹ ਪੱਖ ਰੱਖਿਆ ਹੈ ਤੇ ਇਹ ਲੋਕਾਂ 'ਚ ਖਾਸੀਅਤ ਰਹੀ ਹੈ ਸਾਡੀ ਪਾਰਟੀ ਦੀ ਵੀ ਜਿੱਥੇ ਹਰ ਇਨਸਾਨ ਜਿਹੜਾ ਕੁਛ ਪੰਜਾਬ ਦੀ ਤਰੱਕੀ ਦੀ, ਖੁਸ਼ਹਾਲੀ ਦੇ ਲਈ, ਲੋਕਾਂ ਦੇ ਲਈ ਕੁਝ ਕਰਨਾ ਚਾਹੁੰਦਾ, ਉਹ ਨਿਕਲ ਕੇ ਸਾਹਮਣੇ ਆਏ ਤੇ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਅੱਜ ਦੀ ਤਰੀਕ 'ਚ ਪਾਰਟੀ ਨੂੰ ਜਿੰਨੇ ਲੋਕਾਂ ਦਾ ਪਿਆਰ ਜਾਂ ਮਾਣ ਜਾਂ ਸਤਿਕਾਰ ਮਿਲ ਰਿਹਾ, ਮੈਂ ਇਹ ਅਲਫਾਜ਼ ਨਹੀਂ ਸਾਡੇ ਕੋਲ ਹੈਗੇ ਕਿ ਲੋਕਾਂ ਦਾ ਇੰਨਾ ਜਿਹੜਾ ਰੁਝਾਨ ਹੈ ਉਹ ਪਾਰਟੀ ਦੇ ਨਾਲ ਜੁੜਿਆ ਹੋਇਆ। ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਦਾ ਉਹ ਨਿੱਕੀ ਨਿੱਕੀ ਗੱਲ, ਹਰੇਕ ਨਿੱਕੇ ਹਰ ਪਹਿਲੂ ਨੂੰ, ਹਰ ਇੱਕ ਗੱਲ ਨੂੰ ਬੜੇ ਸਲੀਕੇ ਦੇ ਨਾਲ, ਬੜੀ ਦਿਲ ਦੀਆਂ ਗਹਿਰਾਈਆਂ 'ਚੋਂ, ਡੂੰਘਾਈਆਂ 'ਚੋਂ ਸਮਝਦੇ ਆ। ਉਹ ਤਾਂ ਸਮਝਦੇ ਆ ਕਿ ਉਹ ਹਰੇਕ ਵਿਅਕਤੀ ਦੇ ਜਿਹੜੇ ਚਾਹੇ ਦੁੱਖ ਹੈ ਚਾਹੇ ਕਿਸੇ, ਉਹਨੂੰ ਆਪਣਾ ਲੈ ਕੇ ਗਿਣਦੇ ਆ। ਤੇ ਜਦੋਂ ਕੋਈ ਇਨਸਾਨ, ਜਦੋਂ ਇੱਕ ਡਾਕਟਰ ਕਿਸੇ ਮਰੀਜ਼ ਦਾ ਜੇ ਕੋਈ ਕਿਸੇ ਤਰੀਕੇ ਨਾਲ ਟਰੀਟਮੈਂਟ ਕਰਦਾ ਜੀ, ਉਹ ਆਪਣਾ ਸਮਝ ਕੇ ਕਰੂਗਾ ਤਾਂ ਬੜਾ ਵਧੀਆ ਤਰੀਕੇ ਨਾਲ ਕਰਦਾ। ਉਹੀ ਸਾਡੇ 'ਚ ਜਿਹੜੀ ਕਾਬਲੀਅਤ ਸਾਡੇ ਮੁੱਖ ਮੰਤਰੀ ਸਾਹਿਬ ਦੇ ਵਿੱਚ ਹੈ, ਉਹ ਹਰੇਕ ਗੱਲ ਨੂੰ, ਹਰੇਕ ਮਸਲੇ ਨੂੰ ਆਪਣੇ 'ਤੇ ਲੈ ਕੇ ਆਪਣੇ ਇੱਕ ਜਿਵੇਂ ਪਰਿਵਾਰ ਦਾ ਫਾਇਦਾ ਕਰਾਉਣਾ ਹੁੰਦਾ, ਉਵੇਂ ਉਹ ਪੰਜਾਬ ਨੂੰ ਆਪਣਾ ਪਰਿਵਾਰ ਸਮਝਦੇ ਨੇ, ਪੰਜਾਬ ਵਾਸੀਆਂ ਨੂੰ ਪਰਿਵਾਰਕ ਮੈਂਬਰ ਸਮਝਦੇ ਆ। ਤੇ ਉਸੇ ਤਰੀਕੇ ਦੇ ਨਾਲ ਹੀ ਜਿਹੜੀ ਪੰਜਾਬ ਦੀ ਖੁਸ਼ਹਾਲੀ ਤੇ ਤਰੱਕੀ ਹੈ ਉਹ ਤਾਂ ਹੀ ਸੰਭਵ ਹੈ ਜੇ ਸਾਡੇ ਹਲਕੇ 'ਚੋਂ ਅਸੀਂ ਮਾਣ ਨਾਲ ਇਹ ਕਵਾਂਗੇ ਤੇ ਹੱਕ ਵੀ ਰੱਖਦੇ ਹਾਂ ਕਿ ਆਮ ਆਦਮੀ ਪਾਰਟੀ ਸਾਡੇ ਜਿਹੜੇ ਫਰੀਦਕੋਟ ਹਲਕੇ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਿਆਰਾ ਸਿੰਘ ਬੱਧਨੀ ਜੀ ਨੂੰ ਟਿਕਟ ਦੇ ਕੇ ਪਾਰਟੀ ਨਿਵਾਜੇ। ਤਾਂ ਜਿੱਥੇ ਫਰੀਦਕੋਟ ਹਲਕਾ ਕਾਫੀ ਸਮੇਂ ਤੋਂ ਪਹਿਲਾਂ ਤੋਂ ਜਿਵੇਂ ਕੁਝ ਕਮੀਆਂ ਰਹਿ ਗਈਆਂ ਨੇ, ਉਹ ਕਮੀਆਂ ਹੋਰ ਜਿਹੜੀਆਂ ਨੇ ਦੂਰ ਕਰਨ ਦੇ ਲਈ ਸਾਡੇ ਪਿਆਰਾ ਸਿੰਘ ਬੱਧਨੀ ਜੀ ਬਹੁਤ ਸੰਘਰਸ਼ੀਲ ਵਿਅਕਤੀ ਨੇ, ਬਹੁਤ ਸੂਝਵਾਨ ਨੇ, ਪੜ੍ਹੇ ਲਿਖੇ, ਤੇ ਇੱਕ ਉਹਨਾਂ 'ਚ ਜਿਹੜੀ ਦੂਰਅੰਦੇਸ਼ੀ ਸੋਚ ਹੈ ਉਹ ਕਿਤੇ ਨਾ ਕਿਤੇ ਪਾਰਟੀ ਨੂੰ ਬੁਲੰਦੀਆਂ 'ਤੇ ਜ਼ਰੂਰ ਲਿਜਾਊਗੀ। ਵਿਰੋਧੀ ਧਿਰਾਂ ਦਾ ਕੰਮ ਕੀ ਹੁੰਦਾ? ਵਿਰੋਧੀ ਧਿਰ ਅੱਜ ਦੀ ਤਰੀਕ 'ਚ ਜਿੰਨੀ ਉੱਠੀ ਬੈਠੀ ਹੈ, ਉਹ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਸਾਨੂੰ ਦਬਾਉਣ ਦੇ ਲਈ ਸਾਡੀਆਂ ਜਿਹੜੀਆਂ ਗੱਲਾਂ ਉਹ ਇੰਨੀ ਕੁ ਬੁਖਲਾਹਟ 'ਚ ਨੇ ਵੀ ਇਹ ਇੰਨਾ ਕੰਮ ਕਰੀ ਕਿਵੇਂ ਜਾਂਦੇ ਨੇ। ਇਹ ਜਿਹੜੀਆਂ ਵੱਡੀਆਂ ਰਵਾਇਤੀ ਪਾਰਟੀਆਂ ਰਹੀਆਂ, ਇਹ ਵੱਡੇ ਵੱਡੇ ਸਰਦਾਰਾਂ ਦੇ ਘਰ ਰਹੇ ਆ, ਇਹਨਾਂ ਨੂੰ ਇਹ ਪਸੰਦ ਕਿੱਥੇ ਹੈ ਵੀ ਆਮ ਘਰਾਂ ਦਾ ਬੰਦਾ ਉੱਠ ਕੇ ਕੋਈ ਇੰਨੀ ਤਰੱਕੀ ਕਰ ਗਿਆ। ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਪਿਛਲੇ ਸਮੇਂ ਦੇ ਦੌਰਾਨ ਜਿਹੜੇ ਐਮਪੀ ਇਲੈਕਸ਼ਨ ਲੰਬੇ ਲੰਘੇ ਨੇ, ਲੋਕਾਂ ਨੇ ਇੱਕ ਜਿਹੜਾ ਮੰਤਵ ਲੋਕਾਂ ਨੇ ਮਨ ਬਣਾਇਆ ਹੋਇਆ ਨਾ ਪਾਰਟੀ ਦੇ ਪ੍ਰਤੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਘਟਣਾ ਨਹੀਂ ਹੈ, ਵੱਧ ਕੇ ਵੱਧ ਚੜ੍ਹ ਕੇ ਲੋਕਾਂ ਨੇ ਇਸ ਦੇ ਵਿੱਚ ਸ਼ਮੂਲੀਅਤ ਕਰਨੀ ਹੈ ਤੇ ਲੋਕਾਂ ਨੇ ਇਹ ਜਿੱਤ ਜਿਹੜੀ ਹੈ ਇਹ ਯਕੀਨੀ ਹੈ। ਜਿਹੜੀਆਂ 13 ਦੀਆਂ 13 ਸੀਟਾਂ ਪੰਜਾਬ ਦੀਆਂ, ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਕਹਿਣ ਨੂੰ ਜੋ ਮਰਜ਼ੀ ਕਹਿ ਦਿਓ, ਪਰ ਜਿਹੜੇ ਨਤੀਜੇ ਨੇ ਉਹ ਬਹੁਤ ਹੀ ਪੰਜਾਬ ਦੀ ਖੁਸ਼ਹਾਲੀ ਦੇ ਲਈ, ਆਮ ਆਦਮੀ ਪਾਰਟੀ ਦੀ ਤਰੱਕੀ ਦੇ ਲਈ ਬਹੁਤ ਬੁਲੰਦੀਆਂ ਤੇ ਜਾਣਗੇ ਜੀ।
Thank you.